ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਿਲਾ ਤੀਜਾ। ਏ ਮਨ ਹਰਿ ਜੀ ਧਿਆਇ ਤੂੰ, ਇਕ ਮਨ ਇਕ ਚਿਤ ਭਾਈ। ਹਰਿ ਕੀਆਂ ਸਦਾ ਸਦਾ ਵਡਿਆਈਆਂ, ਦੇ ਨਾ ਪਛੋਤਾਏ। ਏ ਮਨ ਹਰਿ ਜੀ ਧਿਆਇ ਤੂੰ, ਇਕ ਮਨ ਇਕ ਚਿਤ ਭਾਈ। ਹਰਿ ਕੀਆਂ ਸਦਾ ਸਦਾ ਵਡਿਆਈਆਂ, ਦੇ ਨਾ ਪਛੋਤਾਏ। ਹਉ ਹਰਿ ਕੈ ਸਦ ਬਲਿਹਾਰਣੈ, ਜਿਤ ਸੇਵਿਐ ਸੁਖ ਪਾਏ। ਨਾਨਕ ਗੁਰਮੁਖ ਮਿਲ ਰਹੈ, ਹਉਮੈ ਸ਼ਬਦ ਜਲਾਈ। ਮਹਿਲਾ ਤੀਜਾ। ਆਪੇ ਸੇਵਾ ਲਾਇਨ, ਆਪੇ ਬਖਸ਼ ਕਰੇ। ਸਭਨਾ ਕਾ ਮਾਪਿਉ ਆਪ ਹੈ, ਆਪੇ ਸਾਰ ਕਰੇ। ਨਾਨਕ ਨਾਮ ਧਿਆਇਨ, ਤਿਨ ਨਿਜ ਘਰ ਵਾਸ ਹੈ। ਜੁਗ ਜੁਗ ਸ਼ੋਭਾ ਹੋਏ। ਪੌੜੀ। ਤੂੰ ਕਰਨ ਕਾਰਨ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨ ਕੋਈ। ਤੁਧ ਆਪੇ ਸਿਸ਼ਟ ਸਿਰਜੀਆ, ਆਪੇ ਫੁਨ ਗੋਈ। ਸਭ ਇੱਕੋ ਸ਼ਬਦ ਵਰਤਦਾ, ਜੋ ਕਰੇ ਸੋ ਹੋਈ। ਵਡਿਆਈ ਗੁਰਮੁਖ ਦੇ ਪ੍ਰਭ, ਹਰਿ ਪਾਵੈ ਸੋਈ। ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ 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 ਗੁਰ ਸੋਈ। ਵਡਿਆਈ ਗੁਰਮੁਖ ਦੇ ਪ੍ਰਭ ਹਰ ਪਾਵੈ ਸੋਈ। ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ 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 ਗੁਰ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ। ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਪਿਆਰ ਵਾਲੇ ਸਤਸੰਗੀ ਜਨੋ, ਵਡਭਾਗੇ ਹੋ। ਧੰਨ ਧੰਨ ਭਗਤ ਧੰਨਾ ਜੀ, ਜਿਨ੍ਹਾਂ ਦੀ ਮੁਬਾਰਕ ਬਾਣੀ 15 ਭਗਤਾਂ ਵਿੱਚੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਿੱਚ ਦਰਜ ਹੈ। ਭਗਤ ਧੰਨਾ ਜੀ ਦੇ ਮੁਬਾਰਕ ਜਨਮ ਦਿਹਾੜੇ ਨੂੰ ਅੱਜ ਅਸੀਂ ਮਨਾ ਰਹੇ ਹਾਂ। ਸਾਡੇ ਲਈ ਭਗਤ ਧੰਨਾ ਜੀ ਇੱਕ ਮਿਸਾਲ ਨੇ, ਇੱਕ ਉਦਾਹਰਣ ਨੇ, ਜੋ ਆਪਣਾ ਘਰ-ਬਾਰ ਸਾਂਭਦਿਆਂ, ਖੇਤੀਬਾੜੀ ਕਰਦਿਆਂ, ਗਊ ਵੱਛਾ ਚਰਾਉਂਦਿਆਂ ਪ੍ਰੇਮਾ ਭਗਤੀ ਵਿੱਚ ਇੰਨੇ ਲਿਵਲੀਨ ਹੋਏ ਨੇ ਕਿ ਪ੍ਰਤੱਖ ਪਰਮਾਤਮਾ ਦੇ ਦੀਦਾਰ ਉਹਨਾਂ ਨੂੰ ਹੋਏ। ਤੇ ਉਹਨਾਂ ਨੇ ਆਪਣੇ ਪਾਵਨ ਸ਼ਬਦਾਂ ਰਾਹੀਂ, ਮੁਬਾਰਕ ਬਾਣੀ ਰਾਹੀਂ ਸਾਨੂੰ ਸੇਧ ਦਿੱਤੀ ਹੈ ਕਿ ਅਸਲ ਦੇ ਵਿੱਚ ਇਸ ਪ੍ਰਕਾਰ ਪਰਮਾਤਮਾ ਨੂੰ ਜਦੋਂ ਪੁਕਾਰਾਂਗੇ, ਰੱਬ ਪ੍ਰਤੱਖ ਦਰਸ਼ਨ ਦਿੰਦਾ ਹੈ। ਆਓ, ਜਿੱਥੇ ਭਗਤ ਜੀ ਦਾ ਜਨਮ ਦਿਹਾੜਾ ਆਪਾਂ ਮਨਾ ਰਹੇ ਹਾਂ, ਉੱਥੇ ਨਾਲ ਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਤਰੁੱਠ ਕੇ ਪਾਵਨ ਉਪਦੇਸ਼ ਮੁਖਵਾਕ ਰਾਹੀਂ ਜੋ ਅੱਜ ਸਾਡੀ ਝੋਲੀ ਵਿੱਚ ਪਾਇਆ ਹੈ, ਸੋਰਠ ਕੀ ਵਾਰ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਦੁਆਰਾ ਉਚਾਰਨ ਕੀਤੀ ਹੋਈ, ਤੇ ਇਸ ਵਿੱਚੋਂ ਦੋ ਸ਼ਲੋਕ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੇ ਅਤੇ ਪੌੜੀ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ। ਇਹ ਪਾਵਨ ਬਚਨ ਮੁਬਾਰਕ ਅੰਗ 653 ਅਤੇ 54 ਤੇ ਸੁਭਾਇਮਾਨ ਹੈ। ਆਓ ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ, ਅਦਬ ਸਹਿਤ ਗੁਰ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਪੱਖ ਨੇ, ਇੱਕ ਗਿਆਨ, ਦੂਸਰੀ ਸ਼ਰਧਾ। ਸਿਆਣੇ ਕਹਿੰਦੇ ਨੇ, ਗਿਆਨ ਸੋਚੇ ਮੈਂ ਇਕੱਲਾ ਤੁਰ ਪਵਾਂਗਾ, ਨਹੀਂ ਤੁਰ ਸਕਦਾ। ਸ਼ਰਧਾ ਜੇਕਰ ਸੋਚ ਲਵੇ ਕਿ ਮੈਂ ਇਕੱਲੀ ਸਫ਼ਰ ਤੈਅ ਕਰਾਂ, ਇਹ ਵੀ ਨਹੀਂ ਕਰ ਸਕਦੀ। ਕਿਉਂ? ਕਿਉਂਕਿ ਗਿਆਨ ਜਿਹੜਾ ਹੈ ਉਹ ਲੰਗੜਾ ਹੁੰਦਾ ਹੈ ਤੇ ਸ਼ਰਧਾ ਅੰਨ੍ਹੀ ਹੁੰਦੀ ਹੈ। ਤੇ ਇਹੋ ਹੀ ਕਾਰਨ ਹੈ ਕਿ ਸੰਸਾਰ ਦੇ ਅੰਦਰ ਜਿਹੜੇ ਨਿਰੇ ਸ਼ਰਧਾ ਰੱਖਦੇ ਨੇ ਕੇਵਲ, ਉਹਨਾਂ ਤੋਂ ਭਾਵੇਂ ਤੁਸੀਂ ਕਿਸੇ ਦੀ ਵੀ ਪੂਜਾ ਕਰਵਾ ਲਓ, ਅੱਖ ਬੰਦ ਕਰਕੇ ਉਹ ਲੱਗ ਪੈਂਦੇ। ਉਹ ਕਿਸੇ ਵੀ ਸ਼ੈ ਨੂੰ ਪੂਜਣ ਵਾਸਤੇ ਤਿਆਰ ਹੋ ਜਾਣਗੇ ਜਦੋਂ ਉਹਨਾਂ ਨੂੰ ਇਹ ਲਾਲਸਾ ਦਿੱਤੀ ਜਾਏਗੀ ਕਿ ਤੁਹਾਡਾ ਆ ਮਨੋਰਥ ਪੂਰਾ ਹੋ ਜਾਏਗਾ। ਤੇ ਇਹੋ ਹੀ ਕਾਰਨ ਹੈ, ਕੋਈ ਅਸਲ ਦੇ ਵਿੱਚ ਜਿਹੜਾ ਹੈ ਦਰਖਤ ਦੀ ਪੂਜਾ ਕਰ ਰਿਹਾ ਹੈ, ਕੋਈ ਪੱਥਰ ਦੀ ਪੂਜਾ ਕਰ ਰਿਹਾ ਹੈ, ਕੋਈ ਕਾਲੇ ਕੁੱਤੇ ਨੂੰ ਦੁੱਧ ਪਿਆ ਰਿਹਾ ਹੈ, ਕੋਈ ਜਿਹੜਾ ਹੈ ਇਹਦੇ ਪਿੱਛੇ ਮੰਤਵ ਧਰਮ ਦੇ ਨਾਲ ਜੋੜ ਦਿੱਤਾ ਗਿਆ ਹੈ। ਇੱਥੇ ਕੀ ਕੰਮ ਕਰ ਰਿਹਾ? ਇੱਥੇ ਕੇਵਲ ਸ਼ਰਧਾ ਕੰਮ ਕਰਦੀ ਹੈ। ਸ਼ਰਧਾ ਗੁਰੂ ਸਾਹਿਬ ਜੀ ਕਹਿੰਦੇ ਜ਼ਿੰਦਗੀ ਵਿੱਚ ਹੋਣੀ ਜ਼ਰੂਰੀ ਹੈ, ਪਰ ਉਹਦੇ ਨਾਲ ਨਾਲ ਸਾਨੂੰ ਗਿਆਨ ਵੀ ਹੋਣਾ ਬੜਾ ਜ਼ਰੂਰੀ ਹੈ। ਹੁਣ ਇਹ ਦੋਵੇਂ ਜਦੋਂ ਆਪਾਂ ਇਕੱਠੇ ਤੋਰਾਂਗੇ, ਗਿਆਨ ਲੰਗੜਾ, ਸ਼ਰਧਾ ਅੰਨ੍ਹੀ। ਇਹਦਾ ਮਤਲਬ ਸ਼ਰਧਾ ਦੇ ਪੈਰ ਹੈਗੇ ਨੇ, ਗਿਆਨ ਦੇ ਪੈਰ ਨਹੀਂ ਹੈਗੇ। ਆਪਾਂ ਗਿਆਨ ਨੂੰ ਸ਼ਰਧਾ ਦੇ ਮੋਢਿਆਂ ਤੇ ਬਿਠਾਵਾਂਗੇ ਤੇ ਗਿਆਨ ਦੀਆਂ ਅੱਖਾਂ ਹੈਗੀਆਂ ਨੇ, ਤੇ ਗਿਆਨ ਫਿਰ ਮਾਰਗ ਦਰਸ਼ਨ ਕਰਵਾਉਂਦਾ ਹੈ।
ਕਿਹੜਾ ਰਸਤਾ ਠੀਕ ਹੈ ਤੇਰੇ ਵਾਸਤੇ। ਜਦੋਂ ਇਹ ਦੋਵੇਂ ਚੀਜ਼ਾਂ ਇਕੱਠੀਆਂ ਚੱਲਦੀਆਂ ਨੇ, ਫਿਰ ਅੱਗੇ ਜਾ ਕੇ ਮਨੁੱਖ ਭਟਕਣਾ ਵਿੱਚ ਜਾਂ ਉਲਝਣ ਵਿੱਚ ਨਹੀਂ ਪੈਂਦਾ, ਕਿਉਂਕਿ ਇਹਦੇ ਕੋਲ ਸ਼ਰਧਾ ਵੀ ਹੈ, ਵਿਸ਼ਵਾਸ ਵੀ ਹੈ ਔਰ ਗਿਆਨ ਵੀ ਹੈ, ਭਰੋਸਾ ਵੀ ਹੈ ਔਰ ਮੱਤ ਵੀ ਹੈਗੀ ਹੈ। ਭਗਤ ਧੰਨਾ ਜੀ ਦੇ ਜੀਵਨ ਨੂੰ ਜਦੋਂ ਆਪ ਪੜ੍ਹਦੇ ਹੋ ਜਾਂ ਸੁਣਦੇ ਹੋ ਜਾਂ ਵੇਖਦੇ ਹੋ, ਅੱਜ ਤੱਕ ਜਿਹੜਾ ਹੈ ਪ੍ਰਚਲਿਤ ਇਹੋ ਹੀ ਕੀਤਾ ਜਾ ਰਿਹਾ ਹੈ ਕਿ ਉਹਨਾਂ ਨੇ ਪੱਥਰ ਦੇ ਵਿੱਚੋਂ ਰੱਬ ਨੂੰ ਪ੍ਰਾਪਤ ਕੀਤਾ ਹੈ। ਪਰ ਜੇ ਅਸੀਂ ਸ਼ਬਦ ਪੜ੍ਹਦੇ ਹਾਂ ਭਗਤ ਧੰਨਾ ਜੀ ਦੇ ਖੁਦ, ਕਿਉਂਕਿ ਪ੍ਰਤੱਖ ਜਿਹੜਾ ਹੈ ਨਾ, ਪ੍ਰਤੱਖ ਚੀਜ਼ ਜਿਹੜੀ ਹੈ, ਉਹਨੂੰ ਪ੍ਰਮਾਣ ਦੀ ਲੋੜ ਹੁੰਦੀ ਨਹੀਂ, ਜਿਹੜੀ ਸਾਡੇ ਸਾਹਮਣੇ ਹੈ। ਤਿੰਨ ਸ਼ਬਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਨੇ ਭਗਤ ਧੰਨਾ ਜੀ ਦੇ। ਤੇ ਇਹਨਾਂ ਤਿੰਨਾਂ ਸ਼ਬਦਾਂ ਨੂੰ ਗਹੁ ਦੇ ਨਾਲ ਜਦੋਂ ਵਿਚਾਰੋਗੇ, ਕਿਤੇ ਵੀ ਐਸੀ ਗੱਲ ਮਿਲਦੀ ਨਹੀਂ, ਕਿਉਂਕਿ ਮਾਲਕ ਮੂਰਤੀ ਪੂਜਕ ਨੂੰ ਜਿਹੜਾ ਹੈ ਅਸਲ ਦੇ ਵਿੱਚ ਥਾਂ ਦਿੰਦੇ ਨਹੀਂ ਆਪਣੇ ਕੋਲ। ਜਿਹੜਾ ਕਵੇ ਕਿ ਮੈਂ ਇੱਕ ਪੱਥਰ ਦੀ ਪੂਜਾ ਕਰਾਂ ਤੇ ਤੁਹਾਡੇ ਉੱਤੇ ਵੀ ਸ਼ਰਧਾ ਰੱਖਾਂ, ਗੁਰੂ ਸਾਹਿਬ ਜੀ ਇੱਦਾਂ ਨਹੀਂ ਕਹਿੰਦੇ। ਮਾਲਕ ਜੀ ਤੇ ਸਿੱਧੀ ਗੱਲ ਕਹਿੰਦੇ ਨੇ, ਸਿੱਖੀ ਉੱਤੇ ਸਿੱਖੀ ਨਹੀਂ ਟਿਕਦੀ, ਤੂੰ ਪਹਿਲਾਂ ਹੀ ਕਿਸੇ ਦਾ ਸਿੱਖ ਹੈ ਤੇ ਇੱਥੇ ਕਿਵੇਂ ਤੂੰ ਜਿਹੜਾ ਸਿੱਖੀ ਧਾਰਨ ਕਰ ਲਏਗਾ। ਪਾਵਨ ਬਾਣੀ ਦੀ ਵਿਚਾਰ ਜਦੋਂ ਅਸੀਂ ਪੜ੍ਹਦੇ ਹਾਂ, ਇੱਥੇ ਤੇ ਇਹ ਤੱਕ ਲਿਖਿਆ ਹੋਇਆ ਹੈ, ਇਹ ਤੱਕ ਸਾਨੂੰ ਸੇਧ ਦਿੱਤੀ ਜਾਂਦੀ ਹੈ ਕਿ ਇੱਕ ਪਾਥਰ ਕੀਜੈ ਭਾਉ, ਦੂਜੈ ਪਾਥਰ ਧਰੀਐ ਪਾਉ, ਜੇ ਇਹ ਦੇਹ ਤਾਂ ਉਹ ਵੀ ਦੇਵਾ, ਕਹਿ ਨਾਮਦੇਵ ਹਮ ਹਰ ਕੀ ਸੇਵਾ। ਇੱਥੋਂ ਤੱਕ ਵੀ ਸੇਧ ਹੈ। ਤੇ ਸੰਸਾਰ ਜਿਹੜਾ ਕਹਿ ਲਓ ਜਿਹਨੂੰ ਗਿਆਨ ਨਹੀਂ ਹੈ, ਕੇਵਲ ਸ਼ਰਧਾ ਤੱਕ ਸੀਮਤ ਹੈ, ਉਹ ਇਸ ਚੀਜ਼ ਨੂੰ ਮੰਨਦਾ ਹੈ, ਪ੍ਰਮੋਟ ਵੀ ਕਰਦਾ ਹੈ, ਸਭ ਕੁਛ ਹੈ ਕਿ ਹਾਂ ਇੱਦਾਂ ਹੋਇਆ ਜੀ। ਪਰ ਸਭ ਤੋਂ ਵੱਡੀ ਉਦਾਹਰਣ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਅਸੀਂ ਲਵਾਂਗੇ, ਜਿਨ੍ਹਾਂ ਨੇ ਭਗਤਾਂ ਦੇ ਜੀਵਨ ਨੂੰ ਸਾਡੇ ਸਾਹਮਣੇ ਰੱਖਿਆ। ਭਗਤ ਨਾਮਦੇਵ ਜੀ ਦਾ, ਭਗਤ ਕਬੀਰ ਜੀ ਦਾ, ਭਗਤ ਰਵਿਦਾਸ ਜੀ ਦਾ, ਭਗਤ ਸੈਣ ਜੀ ਦਾ ਇਤਿਆਦਿਕ ਇਹ ਉਦਾਹਰਨਾਂ ਦੇ ਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਖੁਦ ਇਹ ਗੱਲ ਜਿਹੜਾ ਹੈ ਸੰਸਾਰ ਨੂੰ ਸਮਝਾਈ ਹੈ। ਤੁਸੀਂ ਇਹ ਕਿਉਂ ਵਿਚਾਰ ਰਹੇ ਹੋ ਆਪਣੇ ਅੰਦਰ? ਕੇਵਲ ਸ਼ਰਧਾ ਨੂੰ ਮੁੱਖ ਰੱਖਦੇ ਇਹਦਾ ਨਾਂ ਆਪਣੇ ਮਨ ਦੇ ਵਿੱਚ ਰੱਖੋ।
ਕਿ ਧੰਨਾ ਜੀ ਨੇ ਪੱਥਰ ਚੋਂ ਰੱਬ ਨੂੰ ਪਾ ਲਿਆ। ਨਹੀਂ, ਭਗਤ ਜੀ ਦੇ ਸ਼ਬਦ ਦੀ ਅਖੀਰਲੀ ਪੰਕਤੀ ਮੈਂ ਪੜ੍ਹਾਂਗਾ। ਭਗਤ ਜੀ ਖੁਦ ਕਹਿੰਦੇ ਨੇ, ਧੰਨੈ ਧੰਨ ਪਾਇਆ ਧਰਨੀ ਧਰ, ਮਿਲ ਜਨ ਸੰਤ ਸਮਾਨਿਆ। ਭਗਤ ਧੰਨਾ ਜੀ ਕਹਿਣ ਲੱਗੇ, ਮੈਂ ਜਦੋਂ ਗੁਰਮੁਖ ਪਿਆਰਿਆਂ ਦੀ ਸੰਗਤ ਕੀਤੀ ਨਾ, ਰੱਬ ਰੰਗੀਆਂ ਰੂਹਾਂ ਨੂੰ ਜਾ ਕੇ ਮਿਲਿਆ, ਉਹਨਾਂ ਦੇ ਕੋਲ ਬੈਠਿਆ ਤੇ ਉਹਨਾਂ ਕੋਲ ਬੈਠਿਆਂ ਸ਼ਰਧਾ ਵੀ ਅੰਦਰ ਆਈ ਤੇ ਗਿਆਨ ਵੀ ਆਇਆ। ਤੇ ਉਸ ਸ਼ਰਧਾ, ਉਸ ਗਿਆਨ ਨੇ ਫਿਰ ਕੀ ਅੰਦਰ ਐਸਾ ਕਹਿ ਲੋ ਕਿ ਇੱਕ ਵਲਵਲਾ ਉੱਠਿਆ, ਇੱਕ ਤਾਂਘ ਉੱਠੀ ਕਿ ਰੱਬ ਰੱਬ ਕਰਦਿਆਂ ਫਿਰ ਪ੍ਰਤੱਖ ਰੱਬ ਨੂੰ ਪ੍ਰਾਪਤ ਕਰ ਲਿਆ। ਹੁਣ ਪੰਜਵੇਂ ਪਾਤਸ਼ਾਹ ਜੀ ਦਾ ਇਹ ਬਚਨ ਹੈ ਆਸਾ ਰਾਗ ਦੇ ਵਿੱਚ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਆਡ ਦਾਮ ਕੋ ਛੀਪਰੋ ਹੋਇਓ ਲਾਖੀਣਾ। ਭਗਤ ਨਾਮਦੇਵ ਜੀ ਦੀ ਉਦਾਹਰਨ ਦਿੱਤੀ। ਅੱਧੀ ਕੌਡੀ ਦਾ ਸੀ, ਲੱਖਾਂ ਵਾਲਾ ਬਣ ਗਿਆ। ਕੀ ਕਰਕੇ? ਗੋਬਿੰਦ ਗੋਬਿੰਦ, ਭਾਵ ਰੱਬ ਰੱਬ ਕਰਕੇ। ਬੁਨਨਾ ਤਨਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੋਲਾਹਰਾ ਭਇਓ ਗੁਣੀ ਗਹੀਰਾ। ਜੋਲਾਹੇ ਸਨ। ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਲੱਗੇ, ਅਸਲ ਦੇ ਵਿੱਚ ਮਾਇਆ ਤੇ ਜਿੱਤ ਪ੍ਰਾਪਤ ਕਰਕੇ ਉਹਨਾਂ ਨੇ ਵੀ ਰੱਬ ਨੂੰ ਪਾ ਲਿਆ। ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਭਗਤ ਰਵਿਦਾਸ ਜੀ ਮਰੇ ਪਸ਼ੂ ਢੋਂਦੇ ਸਨ, ਖੱਲਾਂ ਉਤਾਰਦੇ ਸਨ, ਇਤਿਆਦਿ ਉਹਨਾਂ ਦਾ ਇਹ ਕਿੱਤਾ ਸੀ। ਪਰ ਉਹਨਾਂ ਨੇ ਵੀ ਰੱਬ ਰੱਬ ਕਰਕੇ ਜਿਹੜਾ ਹੈ ਰੱਬ ਦੀ ਪ੍ਰਾਪਤੀ ਕਰ ਲਈ ਆ। ਅੱਜ ਭਗਤਾਂ ਭਗਤਾਂ ਵਿੱਚ ਗਿਣੇ ਜਾ ਰਹੇ ਨੇ ਅੱਜ। ਸੈਨ ਨਾਈ ਬੁਤਕਾਰੀਆ ਉਹ ਘਰ ਘਰ ਸੁਣਿਆ, ਸੱਦਾ ਦੇਣ ਵਾਲੇ ਭਗਤ ਸੈਨ ਜੀ, ਘਰ ਘਰ ਦੇ ਵਿੱਚ ਹੋਕਾ ਦੇਣ ਵਾਲੇ। ਹਿਰਦੈ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ। ਤੇ ਇੰਨੀਆਂ ਉਦਾਹਰਨਾਂ ਦੇ ਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਲੱਗੇ, ਇਹ ਬਿਧ ਸੁਣ ਕੇ ਜਾਟਰੋ, ਜੱਟ ਸਨ। ਇਹ ਬਿਧ ਸੁਣ ਕੇ ਜਾਟਰੋ ਉਠ ਭਗਤੀ ਲਾਗਾ। ਇੰਨੀਆਂ ਉਦਾਹਰਨਾਂ ਸਾਹਮਣੇ ਨੇ ਭਗਤ ਧੰਨਾ ਜੀ ਦੇ, ਕਿਉਂਕਿ ਇਹਨਾਂ ਦਾ ਪਾਵਨ ਜਨਮ 1415 ਈਸਵੀ ਦੇ ਵਿੱਚ ਹੋਇਆ, ਰਾਜਸਥਾਨ, ਜ਼ਿਲ੍ਹਾ ਟਾਂਕ। ਅਸਲ ਦੇ ਵਿੱਚ ਜਿਹੜਾ ਹੈ ਇੱਥੇ ਜਦੋਂ ਜਨਮ ਹੁੰਦਾ ਹੈ ਭਗਤ ਧੰਨਾ ਜੀ ਦਾ, ਇਹਨਾਂ ਦੇ ਸਾਹਮਣੇ ਭਗਤਾਂ ਦੀਆਂ ਉਦਾਹਰਨਾਂ ਨੇ। ਭਗਤ ਕਬੀਰ ਜੀ ਨੇ, ਭਗਤ ਨਾਮਦੇਵ ਜੀ ਨੇ, ਭਗਤ ਫਰੀਦ ਜੀ ਵਰਗੇ ਨੇ, ਇਤਿਆਦਿਕ ਬੜੀਆਂ ਉਦਾਹਰਨਾਂ ਇਹਨਾਂ ਦੇ ਸਾਹਮਣੇ ਨੇ, ਜਿਨ੍ਹਾਂ ਉਦਾਹਰਨਾਂ ਨੂੰ ਮੁੱਖ ਰੱਖ ਕੇ ਇਹ ਬਿਧ ਸੁਣ ਕੈ ਜਾਟਰੋ ਉਠ ਭਗਤੀ ਲਾਗਾ, ਮਿਲੈ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਪੰਜਵੇਂ ਪਾਤਸ਼ਾਹ ਮਹਾਰਾਜ ਕਹਿੰਦੇ ਵੱਡਿਆਂ ਭਾਗਾਂ ਵਾਲੇ ਧੰਨੇ ਨੂੰ ਰੱਬ ਦੀ ਪ੍ਰਾਪਤੀ ਹੋ ਗਈ, ਪ੍ਰਤੱਖ ਦਰਸ਼ਨ ਹੋ ਗਏ। ਤੇ ਸਾਨੂੰ ਵੀ ਹੋ ਸਕਦੇ। ਕਿਵੇਂ? ਤੀਸਰੇ ਪਾਤਸ਼ਾਹ ਸਮਝਾਉਂਦੇ ਨੇ ਅੱਜ, ਕਹਿੰਦੇ ਰੱਬ ਦੇ ਦਰਸ਼ਨ ਕਰਨੇ ਨੇ, ਹੋ ਜਾਣਗੇ, ਪਰ ਕਰਨਾ ਇਹ ਪਏਗਾ ਕਿ ਇਹ ਮਨ ਹਰ ਜੀ ਧਿਆਏ ਤੂੰ। ਮਨਾ ਰੱਬ ਨੂੰ ਧਿਆ। ਕਿਵੇਂ ਧਿਆਉਣਾ? ਇੱਕ ਮਨ ਇੱਕ ਚਿੱਤ ਭਾਏ, ਇੱਕ ਮਨ ਤੇ ਇੱਕ ਚਿੱਤ ਹੋ ਕੇ, ਇਕਾਗਰ ਹੋ ਕੇ, ਅੰਦਰ ਹਿਲ ਜੁਲ ਨਾ ਹੋਵੇ। ਸਰੀਰ ਬੈਠਾ ਹੈ ਵਾਹਿਗੁਰੂ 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 ਕਰ ਰਿਹਾ ਹੈ, ਪਰ ਮਨ ਅੰਦਰ ਹੈ ਹੀ ਨਹੀਂ, ਪਤਾ ਨਹੀਂ ਕਿੱਥੇ ਉਡਾਰੀ ਮਾਰ ਰਿਹਾ। ਫਿਰ ਕਸੂਰ ਇੱਥੇ ਨਾਮ ਸਿਮਰਨ ਦਾ ਨਹੀਂ, ਰੱਬ ਗੁਰੂ ਦਾ ਨਹੀਂ, ਕਸੂਰ ਮੇਰਾ ਹੈ ਜੋ ਕਿ ਅੱਜ ਤੱਕ ਮੈਂ ਰੱਬ ਨੂੰ ਮਿਲਿਆ ਹੀ ਨਹੀਂ, ਗੁਰੂ ਦੀ ਪ੍ਰਾਪਤੀ ਕੀਤੀ ਨਹੀਂ ਅੱਜ ਤੱਕ। ਕਿਉਂ? ਅੰਦਰ ਟਿਕਿਆ ਹੀ ਨਹੀਂ ਮੇਰਾ। ਤੇ ਜਿਨ੍ਹਾਂ ਦਾ ਟਿਕਿਆ ਹੈ ਉਹਨਾਂ ਨੂੰ ਸਮੁੱਚੀ ਕਾਇਨਾਤ ਅੱਜ ਯਾਦ ਕਰ ਰਹੀ ਹੈ। ਜਿਨ੍ਹਾਂ ਨੇ ਆਪਣੇ ਮਨ ਨੂੰ ਇਕਾਗਰ ਕਰਕੇ ਰੱਬ ਨੂੰ ਧਿਆਇਆ, ਉਹ ਸੰਸਾਰ ਨੂੰ ਇਹ ਸੇਧ ਦੇ ਰਹੇ ਨੇ ਕਿ ਹੇ ਸੰਸਾਰ ਦੇ ਲੋਕੋ, ਜੇ ਮੰਗਤੇ ਬਣਨਾ ਹੈ ਤੇ ਗੁਰੂ ਪਰਮਾਤਮਾ ਦੇ ਬਣਿਓ। ਜੇ ਕੁਝ ਮੰਗਣਾ ਹੈ, ਝੋਲੀ ਅੱਡਣੀ ਹੈ, ਹੱਥ ਫੈਲਾਉਣਾ ਹੈ ਤੇ ਕੇਵਲ ਗੁਰੂ ਪਰਮਾਤਮਾ ਅੱਗੇ ਤੁਸੀਂ ਫੈਲਾਇਓ। ਇੱਥੋਂ ਹੀ ਮੰਗਿਓ ਜੋ ਕੁਝ ਮੰਗਣਾ ਹੈ, ਤੇ ਮੈਨੂੰ ਵਿਸ਼ਵਾਸ ਹੈ ਕਿ ਮੇਰਾ ਮਾਲਕ ਕਦੀ ਖਾਲੀ ਮੋੜਦਾ ਹੀ ਨਹੀਂ। ਪਰ ਸ਼ਰਤ ਇਹ ਹੈ, ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਜੋ ਤੁਹਾਡੀ ਭਗਤੀ ਕਰਦੇ ਨੇ, ਜੋ ਤੁਹਾਡੇ ਵਿੱਚ ਰਚੇ ਮਿਚੇ ਗਏ, ਉਹਨਾਂ ਦੇ ਤੁਸੀਂ ਕਾਜ ਸਵਾਰਦੇ ਹੋ। ਹੁਣ ਇਹਦੇ ਵਿੱਚ ਕੋਈ ਸ਼ੱਕ ਰਹਿ ਨਹੀਂ ਜਾਂਦਾ। ਭਗਤ ਜੀ ਕਹਿੰਦੇ ਮੈਂ ਤੇ ਮੰਗਦਾ ਹੀ ਰੱਬ ਕੋਲੋਂ, ਹੋਰ ਕੋਈ ਜ਼ਿਕਰ ਕੀਤਾ ਹੀ ਨਹੀਂ ਉਹਨਾਂ। ਕਹਿੰਦੇ ਆਟਾ ਵੀ ਇੱਥੋਂ ਮੰਗ ਰਿਹਾ ਮੈਂ, ਦਾਲ ਵੀ ਇੱਥੋਂ ਮੰਗਦਾ।
ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਰਹਾਉ। ਦਾਲ ਸੀਧਾ ਮਾਂਗੋ ਘੀਓ। ਦਾਲ ਕੀ, ਆਟਾ ਕੀ, ਘਿਓ ਕੀ, ਸਾਰਾ ਕੁਝ ਮੰਗਦਾ ਮੈਂ। ਦਾਲ ਸੀਧਾ ਮਾਂਗੂ ਘੀਓ, ਹਮਰਾ ਖੁਸ਼ੀ ਕਰੇ ਨਿਤ ਜੀਓ। ਮੈਂ ਖੁਸ਼ ਰਹਿ ਸਕਾਂ। ਤੂੰ ਸਰੀਰ ਦਿੱਤਾ ਹੈ, ਤੈਨੂੰ ਪਾਲਣ ਵਾਸਤੇ ਮੈਂ ਖੁਰਾਕ ਤੇਥੋਂ ਹੀ ਮੰਗਣੀ ਹੈ ਨਾ। ਪਨੀਆ ਸਾਧਨ ਨੀਕਾ, ਪਨੀਆ ਦਾ ਅਰਥ ਹੁੰਦਾ ਜੁੱਤੀ। ਪੈਰਾਂ ਵਿੱਚ ਸੋਹਣੀ ਜੁੱਤੀ ਪਾਉਣੀ ਹੈ ਤੇ ਮੈਂ ਮੰਗਣੀ ਤੇਥੋਂ ਹੀ ਹੈ ਨਾ। ਪਨੀਆ ਸਾਧਨ, ਸਾਧਨ ਦਾ ਅਰਥ ਹੁੰਦਾ ਕੱਪੜਾ, ਨੀਕਾ ਦਾ ਅਰਥ ਹੁੰਦਾ ਚੰਗਾ। ਕਹਿੰਦੇ ਜੁੱਤੀ ਚੰਗੀ, ਕੱਪੜਾ ਚੰਗਾ, ਮੈਂ ਤੇਥੋਂ ਹੀ ਮੰਗ ਰਿਹਾ। ਪਨੀਆ ਸਾਧਨ ਨੀਕਾ, ਅਨਾਜ ਮੰਗੂ ਸਤ ਸੀਕਾ। ਮੈਨੂੰ ਪ੍ਰਸ਼ਾਦਾ ਤਿਆਰ ਕਰਨ ਵਾਸਤੇ ਭੋਜਨ, ਖੁਰਾਕ ਉਹ ਚਾਹੀਦੀ ਹੈ ਜਿਹੜੇ ਖੇਤ ਨੂੰ 7 ਵਾਰ ਵਾਹਿਆ ਹੋਵੇ, ਭਾਵ ਉਪਜਾਊ ਜ਼ਮੀਨ ਦੇ ਵਿੱਚੋਂ। ਪਨੀਆ ਸਾਧਨ ਨੀਕਾ, ਅਨਾਜ ਮੰਗੂ ਸਤ ਸੀਕਾ, ਗਊ ਭੈਂਸ ਮੰਗੂ ਲਵੇਰੀ। ਲਵੇਰੀ ਦਾ ਅਰਥ ਆਪ ਜਾਣਦੇ ਹੋ, ਦੁੱਧ ਦੇਣ ਵਾਲੀ। ਕਹਿੰਦੇ ਗਾਂ ਜਾਂ ਮੱਝ ਜੋ ਅਸਲ ਦੇ ਵਿੱਚ ਜੇ ਮੈਂ ਮੰਗ ਰਿਹਾ ਤੇਰੇ ਤੋਂ ਵੀ ਲਵੇਰੀ ਦਵੀਂ ਮੈਨੂੰ, ਦੁੱਧ ਦਿੰਦੀ ਹੋਵੇ। ਇੱਕ ਤਾਜਨ ਤੁਰੀ ਚੰਗੇਰੀ। ਤਾਜਨ ਤੁਰੀ ਦਾ ਅਰਥ ਹੁੰਦਾ ਹੈ ਘੋੜੀ ਜਿਹੜੀ ਹੈ ਨਾ ਉਹ ਵਧੀਆ ਨਸਲ ਦੀ ਹੋਵੇ, ਉੱਤੇ ਸਵਾਰੀ ਕਰਾਂ ਮੈਂ। ਇਹ ਪ੍ਰੇਮ ਦੇ ਵਿੱਚ ਭਿੱਜ ਕੇ ਰੱਬ ਕੋਲੋਂ ਮੰਗੀਆਂ ਹੋਈਆਂ ਦਾਤਾਂ ਨੇ। ਘਰ ਕੀ ਗੀਹਨ ਚੰਗੀ, ਘਰ ਵਾਲੀ ਵੀ ਚਾਹੀਦੀ ਹੈ। ਗੀਹਨ ਦਾ ਅਰਥ ਹੁੰਦਾ ਹੈ ਪਤਨੀ, ਘਰ ਵਾਲੀ। ਕਹਿੰਦੇ ਘਰ ਵਾਲੀ ਵੀ ਹੋਵੇ ਚੰਗੀ ਹੋਵੇ, ਚੰਗੇ ਸੁਭਾਅ ਵਾਲੀ। ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ ਮੰਗੀ। ਤੁਹਾਡਾ ਦਾਸ ਧੰਨਾ ਤੁਹਾਡੇ ਕੋਲੋਂ ਇਹ ਦਾਤਾਂ ਮੰਗਦਾ ਹੈ, ਕਿਉਂਕਿ ਮੈਨੂੰ ਭਰੋਸਾ ਹੈ ਤੁਸੀਂ ਦਿਓਗੇ। ਤੀਸਰੇ ਪਾਤਸ਼ਾਹ ਜੀ ਕਹਿੰਦੇ ਏਦਾਂ ਯਾਦ ਕਰੋ, ਬੜਾ ਕੁਝ ਮਿਲੇਗਾ। ਤੇ ਰੱਬ ਦੇ ਵਿੱਚ ਬਹੁਤ ਵੱਡਾ ਗੁਣ ਹੈ, ਹਰ ਕੀਆਂ ਸਦਾ ਸਦਾ ਵਡਿਆਈਆਂ। ਗੁਣ ਬਹੁਤ ਵੱਡਾ ਹੈ। ਦੇ ਨਾ ਪਛੋਤਾਏ, ਰੱਬ ਦਾਤਾਂ ਦਿੰਦਾ ਹੈ, ਦੇ ਕੇ ਪਛਤਾਉਂਦਾ ਨਹੀਂ। ਜਿਵੇਂ ਅਸੀਂ ਪਛਤਾਉਂਦੇ ਹਾਂ ਨਾ, ਸਾਡਾ ਕੋਈ ਧੰਨਵਾਦ ਨਾ ਕਰੇ, ਸ਼ੁਕਰੀਆ ਨਾ ਕਰੇ, ਸਾਡੀ ਕੋਈ ਗੱਲ ਕਿਤੇ ਨਾ ਕਰੇ ਕਿ ਫਲਾਣੇ ਨੇ ਮੈਨੂੰ ਕੁਛ ਦਿੱਤਾ, ਸਾਡੇ ਅੰਦਰ ਅਫਸੋਸ ਆਉਂਦਾ ਹੈ, ਗਿਲਾ ਆਉਂਦਾ ਹੈ, ਮੇਰੀ ਗੱਲ ਨਹੀਂ ਕੀਤੀ ਹੈ।
ਪਰ ਰੱਬ ਅੰਦਰ ਇਹ ਚੀਜ਼ ਨਹੀਂ ਹੈ। ਉਹ ਦਾਤ ਦੇ ਰਿਹਾ ਹੈ, ਪਰ ਮਨ ਦੇ ਵਿੱਚ ਇਹ ਚੀਜ਼ ਨਹੀਂ ਰੱਖ ਰਿਹਾ ਕਿ ਮੈਨੂੰ ਮੇਰੀ ਕੋਈ ਵਡਿਆਈ ਸੰਸਾਰ ਅੰਦਰ ਕਰੇ। ਨਹੀਂ, ਐਸਾ ਕੁਝ ਨਹੀਂ। ਦੇ ਨਾ ਪਛੋਤਾਏ, ਦਿੰਦਾ ਹੈ ਪਰ ਪਛਤਾਉਂਦਾ ਨਹੀਂ। ਹਉ ਹਰ ਕੈ ਸਦ ਬਲਿਹਾਰਣੈ, ਜਿਤ ਸੇਵਿਐ ਸੁਖ ਪਾਏ। ਮੈਂ ਆਪਣੇ ਗੁਰੂ ਪਰਮਾਤਮਾ ਤੋਂ ਸਦਕੇ ਜਾਨਾ, ਬਲਿਹਾਰੇ ਜਾਨਾ, ਜਿਹਦੀ ਸੇਵਾ ਦੇ ਨਾਲ ਸੁੱਖ ਹੀ ਸੁੱਖ ਜ਼ਿੰਦਗੀ ਵਿੱਚ, ਆਤਮਿਕ ਸੁੱਖ ਆ ਜਾਂਦਾ ਹੈ। ਨਾਨਕ ਗੁਰਮੁਖ ਮਿਲ ਰਹੈ, ਗੁਰੂ ਦੇ ਰਾਹੀਂ ਜਦੋਂ ਰੱਬ ਨਾਲ ਮਿਲਾਪ ਹੋ ਜਾਂਦਾ। ਹਉਮੈ ਸ਼ਬਦ ਜਲਾਏ, ਗੁਰੂ ਕੇ ਸ਼ਬਦ ਰਾਹੀਂ ਫਿਰ ਅੰਦਰੋਂ ਹਉਮੈ ਨੂੰ ਸਾੜ ਲਈਦਾ, ਮਾਰ ਲਈਦਾ, ਖਤਮ ਕਰ ਲਈਦਾ, ਨਿਮਰਤਾ ਆ ਜਾਂਦੀ ਫਿਰ। ਮਹਿਲਾ ਤੀਜਾ। ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ। ਮੇਰਾ ਪਰਮਾਤਮਾ ਆਪਣੀ ਸੇਵਾ ਵਿੱਚ ਆਪ ਹੀ ਲਾਉਂਦਾ ਹੈ, ਆਪ ਹੀ ਬਖਸ਼ਿਸ਼ ਕਰਨ ਵਾਲਾ ਹੈ। ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਸਾਰਿਆਂ ਦਾ ਮਾਂ ਪਿਓ ਉਹ ਰੱਬ ਆਪ ਹੈ, ਤੇ ਕਾਹਦੀ ਫਿਕਰ? ਸੰਭਾਲ ਕਰਨ ਵਾਲਾ ਵੀ ਉਹ ਆਪ ਹੀ ਹੈ। ਨਾਨਕ ਨਾਮ ਧਿਆਇਨ ਤਿਨ ਨਿਜ ਘਰ ਵਾਸ ਹੈ, ਜੁਗ ਜੁਗ ਸ਼ੋਭਾ ਹੋਏ। ਜਿਹੜੇ ਨਾਮ ਨੂੰ ਧਿਆਉਂਦੇ ਨੇ, ਇਬਾਦਤ ਕਰਦੇ ਨੇ, ਬੰਦਗੀ ਕਰਦੇ ਨੇ, ਭਗਤ ਧੰਨਾ ਜੀ ਉਦਾਹਰਨ ਸਾਹਮਣੇ ਸਾਡੇ, ਉਹਨਾਂ ਦਾ ਨਿਜ ਘਰ ਦੇ ਵਿੱਚ ਵਾਸਾ ਹੋ ਜਾਂਦਾ ਹੈ, ਮਨ ਨਹੀਂ ਭਟਕਦਾ ਉਹਨਾਂ ਦਾ। ਹਰ ਸਮੇਂ ਹਰ ਵਕਤ ਸ਼ੋਭਾ ਵਡਿਆਈ ਉਹਨਾਂ ਦੀ ਸਮੁੱਚੇ ਸੰਸਾਰ ਅੰਦਰ ਹੁੰਦੀ ਹੈ। ਪੌੜੀ। ਤੂੰ ਕਰਨ ਕਾਰਨ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨ ਕੋਈ। ਰੱਬ ਜੀ, ਤੁਸੀਂ ਸਮਰੱਥ ਹੋ, ਸਭ ਕੁਝ ਕਰਨ ਦੇ ਸਮਰੱਥ ਹੋ, ਤੇ ਮੇਰੇ ਹਿਰਦੇ ਵਿੱਚ ਤੁਹਾਡੇ ਤੋਂ ਬਗੈਰ ਹੋਰ ਕਿਸੇ ਦਾ ਆਸਰਾ ਹੈ ਹੀ ਨਹੀਂ। ਤੁਧ ਆਪੇ ਸਿਸ਼ਟ ਸਿਰਜਿਆ ਆਪੇ ਫੁਨ ਗੋਈ। ਸ੍ਰਿਸ਼ਟੀ ਨੂੰ ਸਾਜਣ ਵਾਲਾ ਵੀ ਆਪ ਹੀ ਹੈ। ਫੁਨ ਗੋਈ, ਗੋਈ ਤੋਂ ਭਾਵ ਨਾਸ਼ ਕਰਨਾ, ਨਾਸ਼ ਕਰਨ ਵਾਲਾ ਵੀ ਤੂੰ ਆਪ ਹੀ ਹੈ। ਸਭ ਇੱਕੋ ਸ਼ਬਦ ਵਰਤਦਾ, ਜੋ ਕਰੇ ਸੋ ਹੋਈ। ਪਰਮਾਤਮਾ ਦਾ ਹੁਕਮ ਹਰ ਪਾਸੇ ਵਰਤਦਾ ਹੈ, ਇੱਕੋ ਹੁਕਮ, ਜੋ ਉਹ ਕਰਦਾ ਹੈ ਉਹੀ ਹੁੰਦਾ ਹੈ। ਵਡਿਆਈ ਗੁਰਮੁਖ ਦੇ ਪ੍ਰਭ, ਹਰ ਪਾਵੈ ਸੋਈ। ਗੁਰੂ ਦੇ ਰਾਹੀਂ ਪਰਮਾਤਮਾ ਜਿਹਨੂੰ ਵਡਿਆਈ, ਜਿਹਨੂੰ ਸ਼ੋਭਾ ਬਖਸ਼ਦਾ ਹੈ ਨਾ, ਪ੍ਰਾਪਤ ਉਹਨੂੰ ਹੀ ਹੁੰਦੀ ਹੈ, ਹੋਰ ਕਿਸੇ ਨੂੰ ਨਹੀਂ।
ਅਖੀਰ ਵਿੱਚ ਮਾਲਕ ਸਮਝਾਉਂਦੇ ਨੇ, ਗੁਰਮੁਖ ਨਾਨਕ ਆਰਾਧਿਆ, ਗੁਰੂ ਦੇ ਰਾਹੀਂ ਜਿਨ੍ਹਾਂ ਨੇ ਪਰਮਾਤਮਾ ਨੂੰ ਚੇਤੇ ਕੀਤਾ, ਰੱਬ ਨੂੰ ਹਿਰਦੇ ਵਿੱਚ ਵਸਾਇਆ। ਸਭ ਆਖੋ ਧੰਨ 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 ਗੁਰ ਸੋਈ, ਐਸੇ ਦੀਨ ਦਿਆਲ ਗੁਰੂ ਨੂੰ ਧੰਨ ਆਖੋ, ਧੰਨਤਾ ਯੋਗ ਹੈ। ਐਸੇ ਗੁਰੂ ਨੂੰ ਸ਼ਾਬਾਸ਼ ਹੈ, ਬਲਿਹਾਰੇ ਜਾਓ, ਸਦਕੇ ਜਾਓ, ਜਿਹੜਾ ਗੁਰੂ ਭੂਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਇਸ ਪ੍ਰਕਾਰ ਗੁਰੂ ਨੂੰ ਹਮੇਸ਼ਾ ਜਿਹੜਾ ਹੈ ਅਸੀਂ ਧੰਨ ਕਹੀਏ, ਗੁਰੂ ਤੋਂ ਸਦਕੇ ਜਾਈਏ ਤੇ ਭਗਤ ਪਿਆਰਿਆਂ ਤੋਂ ਵੀ ਬਲਿਹਾਰੇ ਜਾਈਏ, ਜਿਨ੍ਹਾਂ ਨੇ ਕਮਾਈ ਕੀਤੀ ਤੇ ਸਾਨੂੰ ਸੇਧ ਦੇਣ ਵਾਸਤੇ ਪਾਵਨ ਬਾਣੀ ਧੁਰ ਤੋਂ ਜੋ ਆਈ ਉਹਨਾਂ ਦੇ ਹਿਰਦੇ ਵਿੱਚ ਸਾਡੇ ਅੱਗੇ ਪਰੋਸੀ ਹੈ। ਉਸ ਬਾਣੀ ਰਾਹੀਂ ਅਸੀਂ ਸੇਧਾਂ ਲੈਂਦੇ। ਕੁੱਲ ਅਰਬਲਾ ਭਗਤ ਧੰਨਾ ਜੀ ਦੀ 60 ਸਾਲ ਦੀ ਹੈ। ਇਸ 60 ਸਾਲ ਦੀ ਅਰਬਲਾ ਵਿੱਚ ਮਾਲਕ ਪਰਮਾਤਮਾ ਦੀ ਬੜੀ ਨਜ਼ਰੀ ਰਹਿਮਤ ਉਹਨਾਂ ਤੇ, ਤੇ ਪ੍ਰੇਮਾ ਭਗਤੀ ਨਾਲ ਉਹਨਾਂ ਨੇ ਜੋ ਪਰਮਾਤਮਾ ਨੂੰ ਪ੍ਰਤੱਖ ਵੇਖਿਆ ਤੇ ਸਾਨੂੰ ਸੇਧ ਦਿੱਤੀ ਹੈ ਕਿ ਤੁਸੀਂ ਵੀ ਇੱਕ ਮਨ ਇੱਕ ਚਿੱਤ ਹੋ ਕੇ ਰੱਬ ਨੂੰ ਯਾਦ ਕਰੋ, ਪਰਮਾਤਮਾ ਪ੍ਰਤੱਖ ਦਿਖੇਗਾ। ਭਗਤ ਧੰਨਾ ਜੀ ਦੇ ਪਾਵਨ ਜਨਮ ਦਿਹਾੜੇ ਦੀ ਆਪ ਸਮੂਹ ਸੰਗਤਾਂ ਨੂੰ ਦਾਸ ਵੱਲੋਂ, ਸਮੂਹ ਸਟਾਫ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੱਖ ਲੱਖ ਵਧਾਈਆਂ ਜੀ, ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।